ਨਵੇਂ ਸਾਲ ਦੀ ਸ਼ੁਰੂਆਤ ਤੋਂ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਦੇਸ਼ ਵਾਸੀਆਂ ਨੂੰ ਸੰਬੋਧਨ ਕਰ ਸਕਦੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆ ਰਹੀ ਹੈ ਕਿ PM ਸ਼ੁੱਕਰਵਾਰ ਜਾਂ ਫਿਰ ਸ਼ਨੀਵਾਰ ਨੂੰ ਦੇਸ਼ ਵਾਸੀਆਂ ਨੂੰ ਸੰਬੋਧਨ ਕਰ ਸਕਦੇ ਨੇ। ਖਬਰਾਂ ਨੇ ਕਿ ਪ੍ਰਧਾਨ ਮੰਤਰੀ ਨੋਟਬੰਦੀ ਤੋਂ ਬਾਅਦ ਅਗਲੇ ਰੋਡ ਮੈਪ ਦੇ ਉੱਤੇ ਬੋਲ ਸਕਦੇ ਨੇ। ਨੋਟਬੰਦੀ ਦੇ ਲਈ PM ਵੱਲੋਂ ਲੋਕਾਂ ਤੋਂ ਮੰਗਿਆ ਗਿਆ ਪੰਜਾਹ ਦਿਨਾਂ ਦਾ ਸਮਾਂ ਖਤਮ ਹੋ ਚੁੱਕਾ ਹੈ, ਪਰ ਲੋਕਾਂ ਦੀ ਪਰੇਸ਼ਾਨੀ ਅਜੇ ਵੀ ਪੂਰੀ ਤਰ੍ਹਾਂ ਖਤਮ ਨਹੀਂ ਹੋਈ ਹੈ।
ਨਹੀਂ ਜੀ, ਅਜੇ ਕੋਈ ਨਹੀਂ ਹੱਲ ਹੋਇਆ ਜੀ ਅਜੇ।
ਨਹੀਂ ਸਰ ਜੀ, ਕੋਈ ਹੱਲ ਨਹੀਂ ਹੋਇਆ ਜੀ।
ਸਾਨੂੰ ਤਾਂ ਕੋਈ ਨਹੀਂ ਲੱਗਦਾ ਜੀ। ਫਿਰੋਜ਼ਪੁਰ ਤੋਂ ਆਏ ਆ ਜੀ, ਸਾਡੇ ਤੋਂ ਉੱਧਰ ਦੋ ਹਜ਼ਾਰ ਰੁਪਏ ਨਿਕਲਦੇ ਆ, ਇੱਧਰ ਫਿਰ ਵੀ ਪੱਚੀ ਸੌ ਹੈ। ਬਾਕੀ ਬਹੁਤ ਮੰਦਾ ਹਾਲ ਹੈ ਜੀ।
ਬਹੁਤ ਕਾਫੀ ਪ੍ਰੋਬਲਮ ਆ ਰਹੀ ਹੈ ਅਜੇ ਵੀ ਜੀ। ਪੰਜਾਹ ਦਿਨ ਪੂਰੇ ਹੋ ਚੁੱਕੇ ਨੇ, ਲੇਕਿਨ ਅਜੇ ਵੀ ਪ੍ਰੋਬਲਮ ਆ ਰਹੀ ਹੈ।
PM ਨਕਦੀ ਦੀ ਕਮੀ ਨੂੰ ਪੂਰਾ ਕਰਨ ਲਈ ਚੁੱਕੇ ਜਾ ਰਹੇ ਕਦਮਾਂ ਦੇ ਉੱਤੇ ਖਾਸ ਤੌਰ ਤੇ ਬੋਲ ਸਕਦੇ ਨੇ। ਇਸ ਤੋਂ ਇਲਾਵਾ ਨੋਟਬੰਦੀ ਤੋਂ ਬਾਅਦ ਦੇਸ਼ ਦੀ ਅਰਥ ਵਿਵਸਥਾ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਦੇ ਨਿਪਟਾਰੇ ਬਾਰੇ ਵੀ PM ਬੋਲ ਸਕਦੇ ਨੇ। ਮੰਗਲਵਾਰ ਨੂੰ ਪ੍ਰਧਾਨ ਮੰਤਰੀ ਨੇ ਮੌਜੂਦਾ ਆਰਥਿਕ ਸਥਿਤੀ ਦੇ ਉੱਤੇ ਚਰਚਾ ਕਰਨ ਲਈ ਨੀਤੀ ਆਯੋਗ ਦੇ ਵਿੱਚ ਅਰਥਸ਼ਾਸਤਰੀਆਂ ਅਤੇ ਮਾਹਿਰਾਂ ਦੇ ਨਾਲ ਮੁਲਾਕਾਤ ਕੀਤੀ ਸੀ। ਦੇਸ਼ ਦੇ ਨਾਂ ਸੰਦੇਸ਼ ਤੋਂ ਪਹਿਲਾਂ ਵੱਡਾ ਸਵਾਲ ਇਹੀ ਹੈ ਕਿ ਕੀ ਨੋਟਬੰਦੀ ਤੋਂ ਬਾਅਦ ਦੇਸ਼ ਦੇ ਚੰਗੇ ਦਿਨ ਆਉਣਗੇ?